ਪਾਣੀ ਘਟ ਗਿਆ ਤੇ ਹੁਣ ਜਿੰਨੇ ਵੀ ਤੁਸੀਆਂ ਦੇ ਵਿੱਚ ਜਾਂ ਜਿੰਨੇ ਵੀ ਬੰਨ੍ਹ ਟੁੱਟੇ, ਉਹਨਾਂ ਨੂੰ ਪੂਰਨ ਦਾ ਕੰਮ ਚੱਲ ਰਿਹਾ। ਅਸੀਂ ਰਾਵੀ ਦੇ ਕੰਢੇ ਤੇ ਆ ਔਰ ਰਾਵੀ ਦੇ ਕੰਢੇ ਤੇ ਪਿੰਡ ਘੋਨੇਵਾਲ ਸੀ, ਜਿੱਥੇ ਸਭ ਤੋਂ ਵੱਡਾ ਨੁਕਸਾਨ ਹੋਇਆ। ਤੁਹਾਨੂੰ ਕਿੱਥੋਂ ਪਛਾਣ ਆਉਂਦੀ ਹੈ ਕਿ ਘੋਨੇਵਾਲਾ ਕਿਹੜਾ ਪਿੰਡ ਆ? ਤਾਂ ਆਹ ਕੋਠੀ ਵਿਖਾ ਦਿਓ, ਜਿਹਦੀ ਚਰਚਾ ਰਹੀ ਕਿ ਇੱਕ ਕਰੋੜ ਦੀ ਕੋਠੀ ਡਿੱਗੀ ਆ, ਤਾਂ ਇਹ ਉਹ ਪਿੰਡ ਹੈ। ਹੁਣ ਤੁਹਾਨੂੰ ਇਸ ਤੋਂ ਅਗਲੀ ਤਸਵੀਰ ਇਹ ਦਿਖਾਉਂਦੇ ਆ ਕਿ ਇਹ ਜਿਹੜਾ ਬੰਨ੍ਹ ਟੁੱਟਿਆ, ਇਹ ਬਹੁਤ ਵੱਡਾ ਬੰਨ੍ਹ ਹੈ। ਕਰੀਬ ਤੁਸੀਂ ਇਹ ਹਿਸਾਬ ਲਾਓ ਵੀ ਅੱਧੇ ਕਿਲੋਮੀਟਰ ਦੇ ਨੇੜੇ ਨੇੜੇ ਇਹ ਬੰਨ੍ਹ ਹੈ। ਪਿੱਛੋਂ ਕੁਝ ਪੂਰਿਆ ਵੀ ਜਾ ਜਾ ਚੁੱਕਿਆ, ਪਰ ਇੱਥੇ ਸੰਗਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਹ ਪਹੁੰਚੀ ਹੋਈ ਆ। ਕਾਰ ਸੇਵਾ ਵਾਲੇ ਬਾਬਿਆਂ ਨੇ ਇਹ ਸੇਵਾ ਸੰਭਾਲੀ ਹੈ ਔਰ ਬੰਨ੍ਹ ਪੂਰਨ ਦੀ ਸੇਵਾ ਜਿਹੜੀ ਹੈ ਉਹ ਦਿਨ ਰਾਤ ਚੱਲ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖੋ ਕਿ ਚੜ੍ਹਦੀ ਕਲਾ ਦੇ ਵਿੱਚ ਸਾਡੇ ਨੌਜਵਾਨ ਬਜ਼ੁਰਗ ਜਿਹੜੇ ਨੇ ਇਹ ਸੇਵਾ ਕਰ ਰਹੇ ਹੈ ਔਰ ਇੱਥੇ ਲਗਾਤਾਰ ਸਤਨਾਮ ਵਾਹਿਗੁਰੂ ਦਾ ਜਾਪ ਵੀ ਹੈ ਔਰ ਨਾਲ ਨਾਲ ਜੈਕਾਰਿਆਂ ਦੀ ਗੂੰਜ ਵੀ ਕੁਝ ਕੁਝ ਮਿੰਟਾਂ ਬਾਅਦ ਸੁਣਨ ਨੂੰ ਮਿਲਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਔਰ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਤੁਸੀਂ ਤੇ ਕਰੀਬ ਤੇਈ ਕੁੱਲ ਜਿਹੜੇ ਹੈ ਉਹ ਬੰਨ੍ਹ ਟੁੱਟਦੇ ਹੈ, ਤੇਈ ਥਾਵਾਂ ਤੇ ਪਾੜ ਪੈਂਦਾ ਔਰ ਇਹ ਅਜਨਾਲੇ ਦੇ ਸਮੇਤ ਬਹੁਤ ਸਾਰਾ ਏਰੀਆ ਜਿਹੜਾ ਇਹ ਨਾਲ ਹੜ੍ਹ ਕੇ ਲੈ ਜਾਂਦਾ। ਇਸ ਹੜ੍ਹ ਦੀ ਤਬਾਹੀ ਜਿਹੜੀ ਹੈ ਤੁਸੀਂ ਇਹਨਾਂ ਤਸਵੀਰਾਂ ਤੋਂ ਸਹਿਜੇ ਸਮਝ ਸਕਦੇ ਹੋ। ਇਹ ਬਿਲਕੁਲ ਅਸੀਂ ਕੰਢੇ ਤੇ ਖੜੇ ਹੋਏ ਹਾਂ ਜਿੱਥੋਂ ਤੱਕ ਇਹ ਬੰਨ੍ਹ ਖੁਰ ਕੇ ਆਇਆ ਔਰ ਇਹ ਇਹ ਡੂੰਘਾ ਜੇਕਰ ਅਸੀਂ ਅੰਦਾਜ਼ਾ ਲਾਈਏ ਤਾਂ ਡੂੰਘਾ ਕਰੀਬ ਕਰੀਬ ਇਹ ਪੰਦਰਾਂ ਫੁੱਟ ਤੋਂ ਵੀਹ ਫੁੱਟ ਥੱਲੇ ਤੱਕ ਹੈ। ਇਸ ਤੋਂ ਅੱਗੇ ਜਿੱਥੇ ਪਾਣੀ ਖੜਾ ਹੈ ਇੱਥੇ ਹੋਰ ਵੀ ਵੱਧ ਹੋ ਸਕਦਾ। ਔਰ ਵੱਡੇ ਵੱਡੇ ਦਰਖਤ ਜਿਹੜੇ ਨੇ ਇਸ ਪਾਣੀ ਨੇ ਰੋੜੇ। ਤੁਸੀਂ ਦੇਖੋ ਕਿ ਕਿੱਡੇ ਕਿੱਡੇ ਵੱਡੇ ਸਫੈਦੇ ਨੇ ਜਿਹੜੇ ਜੜ੍ਹਾਂ ਤੋਂ ਪੱਟ ਕੇ ਰੇੜ ਕੇ ਲੈ ਗਿਆ ਇਹ ਪਾਣੀ, ਤਾਂ ਉਹਦੇ ਸਾਹਮਣੇ ਬਣੇ ਹੋਏ ਛੋਟੇ ਮਕਾਨ ਉਹ ਕਿੱਥੇ ਖੜ ਸਕਦੇ ਸੀ, ਜਾਂ ਇਹ ਜਿਹੜੀਆਂ ਕੋਠੀਆਂ ਦੀ ਅਸੀਂ ਗੱਲ ਕਰਦੇ ਹਾਂ ਕਿੱਥੋਂ ਖੜ ਸਕਦੀਆਂ ਸੀ, ਪਾਣੀ ਦਾ ਵਹਿਣ ਇੰਨਾ ਤੇਜ਼ ਸੀਗਾ। ਤਾਂ ਇਹ ਤਸਵੀਰ ਤੁਹਾਨੂੰ ਸਹਿਜੇ ਸਮਝਾਏਗੀ ਕਿ ਕੀ ਹਾਲਾਤ ਹੋਏ ਹੋਣਗੇ। ਤਾਂ ਆਹ ਦੇਖੋ ਸੜਕ ਦੇ ਵਿੱਚ ਵੱਡੇ ਵੱਡੇ ਪਾੜ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਔਰ ਇਹਦੇ ਨਾਲ ਦੂਜੇ ਪਾਸੇ ਤੁਸੀਂ ਨਜ਼ਰ ਮਾਰੋ ਕਿ ਇਹ ਫਸਲ ਫਸਲ ਇੱਕਦਮ ਸੜ ਚੁੱਕੀ ਹੈ, ਬਿਲਕੁਲ ਸੜ ਚੁੱਕੀ ਹੈ ਫਸਲ। ਇਸ ਤਰੀਕੇ ਦਾ ਨੁਕਸਾਨ ਇਸ ਏਰੀਏ ਦੇ ਵਿੱਚ ਹੋਇਆ। ਜਦੋਂ ਅਸੀਂ ਕਹਿੰਦੇ ਹਾਂ ਕਿ ਫਸਲਾਂ ਬਰਬਾਦ ਹੋ ਗਈਆਂ ਤਾਂ ਉਹਦੀ ਤਸਵੀਰ ਸਮਝੋ ਕਿ ਕਿਵੇਂ ਬਰਬਾਦ ਹੋਈਆਂ। ਇਹਨਾਂ ਦੇ ਪੱਲੇ ਕੁਛ ਨਹੀਂ, ਇਹ ਫਸਲਾਂ ਬਿਲਕੁਲ ਖਰਾਬ ਹੋ ਚੁੱਕੀਆਂ। ਇਹਦੇ ਨਾਲ ਜਿਹੜੀ ਹੈ ਉਹ ਤੁਹਾਨੂੰ ਗੰਨੇ ਦੀ ਫਸਲ ਵੀ ਨਜ਼ਰ ਆ ਰਹੀ ਹੋਏਗੀ, ਬਿਲਕੁਲ ਖਤਮ ਹੋ ਗਈ ਇਹ ਫਸਲ। ਔਰ ਇਹਦੇ ਨਾਲ ਨਾਲ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਇਸੇ ਤਰ੍ਹਾਂ ਦੇ ਨਾਲ ਟੁੱਟ ਖਰਾਬ ਹੋਈ। ਔਰ ਇਸ ਵੇਲੇ ਸੇਵਾ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ। ਇਹ ਤਸਵੀਰਾਂ ਕਿਤੇ ਨਾ ਕਿਤੇ ਜ਼ਰੂਰ ਇਹ ਹੌਸਲਾ ਵਧਾਉਂਦੀਆਂ ਹੈ ਕਿ ਪਾਣੀ ਘਟਿਆ ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਸੇਵਾ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ ਕਈ ਦਿਨ ਇਹ ਸੇਵਾ ਚੱਲੇਗੀ, ਕਿਉਂਕਿ ਇਹ ਬਹੁਤ ਲੰਬਾ ਜਿਹੜਾ ਪੈਂਡਾ ਤੈਅ ਕਰਨਾ ਪਏਗਾ ਸੰਗਤ ਨੂੰ। ਔਰ ਮ- ਨਿਸ਼ਾਨ ਸਾਹਿਬ ਦੀ ਅ, ਛਤਰ ਛਾਇਆ ਦੇ ਹੇਠ ਇਹ ਜਿਹੜੀ ਸੇਵਾ ਏ ਉਹ ਲਗਾਤਾਰ ਚੱਲ ਰਹੀ ਹੈ। ਇੱਕ ਤਸਵੀਰ ਇਹ ਦਿਖਾਓ ਅਮਨ ਕਿ ਜਿਹੜੇ ਤੋੜੇ ਭਰ ਕੇ ਰੱਖੇ ਹੋਏ ਆ, ਉਹ ਕੰਢੇ ਦੇ ਨਾਲ ਨਾਲ, ਬੰਨੇ ਦੇ ਨਾਲ ਨਾਲ ਪੂਰੇ ਭਰ ਕੇ ਰੱਖੇ ਹੋਏ ਨੇ, ਜਿੱਥੋਂ ਇਹ ਚੁੱਕ ਕੇ ਅੱਗੇ ਲਿਆਂਦੇ ਜਾਂਦੇ ਆ। ਦੇਖੋ ਕਿੰਨੇ ਦਿਨਾਂ ਤੋਂ ਇਹ ਸੇਵਾ ਚੱਲ ਰਹੀ ਹੋਏਗੀ। ਇਹ ਬਿਲਕੁਲ ਕੈਮਰਾ ਘੁਮਾ ਕੇ ਇੱਕ ਵਾਰ ਨਜ਼ਰ ਦ- ਅ, ਮਰਵਾ ਦਿਓ ਸਭ ਦੀ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਅ, ਜਿਹੜੇ ਚੱਲ ਰਹੇ ਨੇ, ਕਿਉਂਕਿ ਘਰਾਂ 'ਚ ਬੈਠੇ ਲੋਕਾਂ ਨੂੰ ਸਾਰੀ ਤਸਵੀਰ ਜਿਹੜੀ ਆ ਉਹ ਜ਼ਰੂਰ ਸਮਝ ਆਉਣੀ ਚਾਹੀਦੀ ਹੈ ਕਿ ਆਖਰਕਾਰ ਇੱਥੇ ਕੀ ਕੁਝ ਹੋਇਆ ਸੀ ਔਰ ਇਸ ਤੋਂ ਅੱਗੇ ਕਿਹਨਾਂ ਹਾਲਾਤਾਂ ਦੇ ਨਾਲ ਇਹਨਾਂ ਲੋਕਾਂ ਨੂੰ ਜੂਝਣਾ ਪਏਗਾ। ਇਹ ਲਗਾਤਾਰ ਕਿਹਾ ਜਾਂਦਾ ਸੀ ਕਿ ਅ, ਜਿਹੜੀ ਖਾਣ ਪੀਣ ਦੀ ਸੇਵਾ ਹੈ ਉਹ ਲਗਾਤਾਰ ਪਹੁੰਚ ਰਹੀ ਹੈ ਔਰ ਬਹੁਤ ਵੱਡੇ ਪੱਧਰ ਤੇ ਪਹੁੰਚ ਰਹੀ ਹੈ। ਉਸ ਤੋਂ ਬਾਅਦ ਜਿਹੜੀ ਜ਼ਰੂਰਤ ਪੈਣੀ ਆ ਉਹ ਪੈਣੀ ਆ ਕਿ ਅਸੀਂ ਫਸਲਾਂ ਸਿੱਧੀਆਂ ਕਿਵੇਂ ਕਰਨੀਆਂ। ਹੁਣ ਤੁਸੀਂ ਇਹ ਸਮਝੋ ਕਿ ਸਿੱਧੀਆਂ ਦਾ ਮਤਲਬ ਕੀ ਹੈ। ਜਦੋਂ ਇੱਥੋਂ ਤੱਕ ਇਹ ਬੰਨ੍ਹ ਪੂਰਿਆ ਜਾਏਗਾ, ਉਸ ਤੋਂ ਬਾਅਦ ਇੱਥੇ ਪਿਆ ਹੋਇਆ ਖੱਡਾ, ਇਹਦੇ ਵਿੱਚ ਬਹੁਤ ਸਾਰੀ ਮਿੱਟੀ ਪਾਉਣੀ ਵੀ ਪਏਗੀ ਔਰ ਜਿੱਥੇ ਮਿੱਟੀ ਜ਼ਿਆਦਾ ਚੜ੍ਹੀ ਹੈ ਉਹਨੂੰ ਚੱਕਣਾ ਵੀ ਪੈਣਾ, ਜਾਣੀ ਇਹਨੂੰ ਇੱਕ ਲੈਵਲ ਦੇਣਾ ਪਏਗਾ। ਉਸ ਤੋਂ ਬਾਅਦ ਇੱਥੇ ਫਸਲ ਹੋਏਗੀ ਕਿ ਨਹੀਂ ਹੋਏਗੀ, ਇਸ ਫਸਲ ਨੂੰ ਤਿਆਰ ਕਰਨ ਦੇ ਵਾਸਤੇ, ਜ਼ਮੀਨ ਨੂੰ ਤਿਆਰ ਕਰਨ ਦੇ ਵਾਸਤੇ, ਤਾਂ ਕਿ ਆਉਣ ਵਾਲੀ ਜਿਹੜੀ ਅ, ਕਣਕ ਦੀ ਫਸਲ ਹੈ ਉਹਨੂੰ ਤਿਆਰ ਕੀਤਾ ਜਾਵੇ, ਇਸ ਤੋਂ ਵੱਡੀ ਮੁਸ਼ੱਕਤ ਹੋਰ ਵੀ ਰਹਿਣ ਵਾਲੀ ਹੈ। ਔਰ ਇਹ ਇਹ ਇਸ ਵੇਲੇ ਤੁਹਾਨੂੰ ਅਸੀਂ ਹਾਲਾਤ ਦਿਖਾ ਰਹੇ ਹਾਂ, ਇਹ ਇਕੱਲੇ ਘੋਨੇਵਾਲ ਦੇ ਹਾਲਾਤ ਨਹੀਂ। ਇਹ ਅ, ਤੁਸੀਂ ਇਹ ਸਮਝੋ ਕਿ ਜਿੱਥੇ ਜਿੱਥੇ ਵੀ ਅ, ਇਹ ਪਾੜ ਪਏ ਸੀ, ਜਿੱਥੇ ਜਿੱਥੇ ਵੀ ਬੰਨ੍ਹ ਟੁੱਟੇ ਸੀ, ਸਾਰੀਆਂ ਥਾਵਾਂ ਤੇ ਇਸੇ ਤਰ੍ਹਾਂ ਦੇ ਹਾਲਾਤ ਹੈ। ਔਰ ਇਹ ਬੰਨ੍ਹ ਹੁਣ ਜਿਹੜਾ ਹੈ ਇਹ ਪੂਰਿਆ ਜਾ ਰਿਹਾ ਹੈ ਔਰ ਅ, ਸੰਗਤ ਜਿਹੜੀ ਹੈ ਉਹ ਜੋਰਾਂ ਸ਼ੋਰਾਂ ਦੇ ਨਾਲ ਇਹ ਸੇਵਾ ਨਿਭਾ ਰਹੀ ਹੈ। ਇਸੇ ਤਰ੍ਹਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਬੰਨ੍ਹ ਟੁੱਟੇ ਸੀ, ਪਾਣੀ ਕਿਉਂਕਿ ਭਾਖੜਾ ਦੇ ਗੇਟ ਬੰਦ ਕਰ ਦਿੱਤੇ ਗਏ ਆ, ਸਾਰੇ ਦਰਿਆ ਜਿਹੜੇ ਨੇ ਉਹ ਆਪਣੇ ਅਸਲ ਵਹਿਣ ਦੇ ਵਿੱਚ ਵਾਪਸ ਆ ਰਹੇ ਹੈ ਔਰ ਸਾਰੇ ਪਾਸਿਓਂ ਪਾਣੀ ਉਤਰ ਗਿਆ ਔਰ ਸੇਵਾਵਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, ਪਿੰਡ ਘੋਨੇਵਾਲ, ਅਜਨਾਲਾ।